ਇਹ ਤਾਂ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੀਆਂ ਰੂਹਾਂ ਜਿਹੜੀਆਂ ਬ੍ਰਹਮ ਵਿੱਚ ਲੀਨ ਸਨ। ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਜਦੋਂ ਸੱਚਖੰਡ ਹਜੂਰ ਸਾਹਿਬ ਦੀ ਧਰਤੀ ਤੇ ਬੰਦਗੀ ਕਰੀ ਮਹਾਪੁਰਸ਼ਾਂ ਨੇ, ਤੇ ਕਈ ਦਿਨ ਪ੍ਰਸ਼ਾਦੇ ਦਾ ਨਾਂ ਤੱਕ ਨਹੀਂ ਲਿਆ, ਧਿਆਨ ਤੱਕ ਨਹੀਂ ਗਿਆ। ਤੇ ਗੁਰਮੁਖ ਪਿਆਰਿਓ, ਸੱਚਖੰਡ ਹਜੂਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੂੰ ਸੁਪਨਾ ਆਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੁਪਨਾ ਦੇਣਾ ਕੀਤਾ, ਸਿੱਖਾ, ਫਲਾਣੀ ਜਗ੍ਹਾ ਤੇ ਮੇਰਾ ਪਿਆਰਾ ਸਿੱਖ ਬੰਦਗੀ ਕਰਦਾ, ਉਹਨੂੰ ਤੂੰ ਖੁਰਾਕ ਦੇ ਕੇ ਆ, ਪ੍ਰਸ਼ਾਦਾ ਛਕਾ ਕੇ ਆ। ਤੇ ਗੁਰਮੁਖ ਪਿਆਰਿਓ, ਥੋੜੀ ਜੀ ਦੂਰ ਤਾਂ ਗਿਆ, ਪਰ ਉਹਨੂੰ ਕੋਈ ਸੰਤ ਮਹਾਰਾਜ ਜੀ ਨਾ ਦਿਖੇ ਤੇ ਵਾਪਸ ਆ ਗਿਆ। ਜਦੋਂ ਵਾਪਸ ਆਇਆ, ਦਿਨ ਬੀਤ ਗਿਆ, ਰਾਤ ਆ ਗਈ। ਰਾਤ ਨੂੰ ਫਿਰ ਸੁਪਨਾ ਆਇਆ, ਸਿੱਖਾ, ਮੇਰੇ ਪਿਆਰੇ ਨੂੰ ਪ੍ਰਸ਼ਾਦਾ ਨਹੀਂ ਛਕਾ ਕੇ ਆਇਆ। ਮੇਰੇ ਪਿਆਰੇ ਨੂੰ ਪ੍ਰਸ਼ਾਦਾ ਛਕਾ ਕੇ ਆ, ਜਿੱਥੋਂ ਤੂੰ ਮੁੜ ਕੇ ਆਇਆ ਉੱਥੋਂ ਹੋਰ ਅੱਗੇ ਜਾ ਥੋੜਾ ਜਿਹਾ। ਕਹਿੰਦੇ ਜਦੋਂ ਦੂਸਰੇ ਦਿਨ ਥੋੜਾ ਜਿਹਾ ਅੱਗੇ ਹੋਰ ਗਿਆ ਤਾਂ ਪਾਣੀ ਵਿੱਚ ਖੜੀ ਇੱਕ ਰੂਹ ਦਿਖੀ, ਉਹ ਜੋਤ ਦਿਖੀ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦੀ। ਪ੍ਰਸ਼ਾਦਾ ਲੈ ਕੇ ਜਦੋਂ ਗਿਆ ਤੇ ਗੁਰਮੁਖ ਪਿਆਰਿਓ, ਕਹਿੰਦੇ ਸੰਤ ਮਹਾਰਾਜ ਜੀ ਕਹਿੰਦੇ, ਪ੍ਰੇਮੀਆਂ, ਅਸੀਂ ਤਾਂ ਕਿਸੇ ਨੂੰ ਕਹੀ ਨਹੀਂ ਪ੍ਰਸ਼ਾਦੇ ਬਾਰੇ। ਕਹਿੰਦਾ, ਮਹਾਪੁਰਸ਼ੋ, ਮੈਨੂੰ ਤਾਂ ਦੋ ਦਿਨ ਹੋ ਗਏ ਸੌਣਾ ਨਹੀਂ ਮਿਲਦਾ, ਤੁਸੀਂ ਪ੍ਰਸ਼ਾਦਾ ਛਕੋ। ਤਾਂ ਕਹਿੰਦੇ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਨੇ ਇੱਕ ਪ੍ਰਸ਼ਾਦਾ ਲਿਆ। ਕਹਿੰਦੇ ਲੋੜ ਹੀ ਨਹੀਂ ਹੈ, ਭੁੱਖ ਈ ਨਹੀਂ ਲੱਗੀ। ਜਿਨ੍ਹਾਂ ਨੂੰ ਨਾਮ ਦੀ ਖੁਰਾਕ ਬਣ ਜਾਂਦੀ ਹੈ, ਨਾਮ ਨੂੰ ਖੁਰਾਕ ਬਣਾ ਲੈਂਦੇ ਆ, ਉਹਨਾਂ ਨੂੰ ਗੁਰਮੁਖ ਪਿਆਰਿਓ ਭੁੱਖ ਨਹੀਂ ਲੱਗਦੀ। ਕਹਿੰਦੇ ਭੁੱਖ ਈ ਨਹੀਂ ਲੱਗੀ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਆ, ਹੇ ਵਾਹਿਗੁਰੂ ਪਰਮੇਸ਼ਰ, ਜਿਹਨੂੰ ਤੂੰ ਐਸੀ ਭੁੱਖ ਨਾਮ ਦੀ ਖੁਰਾਕ ਬਖਸ਼ ਦਿੰਨਾ ਹੈ, ਤੂੰ ਦਾਤਾ ਪ੍ਰਭ ਦੇਵਨਹਾਰ। ਹੇ ਵਾਹਿਗੁਰੂ, ਤੂੰ ਦਾਤਾਂ ਦੇਣ ਵਾਲਾ ਹੈ ਪਰਮੇਸ਼ਰ। ਤੇ।